ਜੇ ਤਾਂ ਤੁਸੀਂ ਸਿਆਸਤ ਦੀਆਂ ਸੀਰੀਅਸ ਖਬਰਾਂ ਲਈ ਇੱਧਰ ਆਏ ਹੋ ਤਾਂ ਮੁੜ ਜਾਓ, ਕਿਉਂਕਿ ਅੱਜ ਗੱਲ ਸਿਰਫ ਸਿਆਸਤ ਦੀ ਕਾਮੇਡੀ ਸਰਕਸ ਦੀ ਹੋਣੀ ਹੈ, ਉਹ ਵੀ ਕੁਲਦੀਪ ਸਿੰਘ ਧਾਲੀਵਾਲ ਅਤੇ ਸੁਖਬੀਰ ਸਿੰਘ ਬਾਦਲ ਦੀ। ਇੱਕ ਅਜਨਾਲੇ ਤੋਂ ਐਮਐਲਏ ਹੈ ਜੋ ਚੰਡੀਗੜ੍ਹ ਦੇ ਮੀਡੀਆ ਸਾਹਮਣੇ ਸਿਰਫ ਸੁਖਬੀਰ ਬਾਦਲ ਨੂੰ ਘੇਰਨ ਲਈ ਪਹੁੰਚ ਗਿਆ। ਦੂਜੇ ਪਾਸੇ ਸੁਖਬੀਰ ਬਾਦਲ ਨੇ ਜਿਹੜੇ ਬਿਨਾਂ ਮਹਿਕਮੇ ਵਾਲੇ ਇਸ ਸਾਬਕਾ ਮੰਤਰੀ ਦੇ ਹਲਕੇ ajnala ਵਿੱਚ ਵਰ ਗਏ। ਸੁਖਬੀਰ ਸਿੰਘ ਬਾਦਲ ਨੂੰ ਤਾਂ ਕੁਲਦੀਪ ਸਿੰਘ ਧਾਲੀਵਾਲ ਤੋਂ ਖਤਰਾ ਪੈਦਾ ਹੋ ਗਿਆ ਹੈ। ਨਹੀਂ, ਖਤਰਾ ਸੁਖਬੀਰ ਬਾਦਲ ਨੂੰ ਨਹੀਂ ਸਗੋਂ ਉਹਨਾਂ ਦੀ ਗੱਦੀ ਨੂੰ ਪੈਦਾ ਹੋਇਆ ਹੈ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਤਾਂ ਸੁਖਬੀਰ ਬਾਦਲ ਦੇ ਪਿੱਛੇ ਹੱਥ ਧੋ ਕੇ ਹੀ ਪੈ ਗਏ ਨੇ। ਲੱਗਦਾ ਉਹ ਸੁਖਬੀਰ ਬਾਦਲ ਦੀ ਗੱਦੀ ਖੋਹਣ ਨੂੰ ਫਿਰਦੇ ਨੇ। ਤਾਜ਼ਾ ਤਕਲੀਫ ਸੁਖਬੀਰ ਬਾਦਲ ਦੇ ਕੁਲਦੀਪ ਸਿੰਘ ਧਾਲੀਵਾਲ ਦੇ ਹਲਕੇ ajnala ਵਿੱਚ ਜਾ ਕੇ ਵਰ ਜਾਣ ਤੋਂ ਹੋਈ ਲੱਗਦੀ ਹੈ ਅਤੇ ਜੋ ਸਪੀਡ ਅਮਰੀਕਾ ਤੋਂ ਪਰਤੇ ਅਤੇ ਸਿਆਸਤ ਵਿੱਚ ਕੁੱਦੇ ਕੁਲਦੀਪ ਸਿੰਘ ਧਾਲੀਵਾਲ ਨੇ ਫੜੀ ਹੈ, ਉਹ ਚੈੱਕ ਕਰੇ ਤੋਂ ਪਤਾ ਲੱਗਦਾ ਹੈ ਕਿ ਉਹ ਛੇਤੀ ਬਾਜ਼ੀ ਮਾਰ ਜਾਣਗੇ। ਹੁਣ ਤੱਕ ਤੁਸੀਂ ਮਹਾਨ ਦੇਸ਼, ਮਹਾਨ ਰਾਜਾ, ਮਹਾਨ ਪ੍ਰਧਾਨ ਮੰਤਰੀ, ਮਹਾਨ ਮੁੱਖ ਮੰਤਰੀ, ਮਹਾਨ ਸਿਕੰਦਰ ਜਾਂ ਕੁਝ ਹੋਰ ਮਹਾਨਤਾ ਸੁਣਿਆ ਹੋਣਾ, ਪਰ ਕਦੇ ਗਲਤੀਆਂ ਵੀ ਮਹਾਨ ਹੋਇਆ ਕਰਦੀਆਂ ਨੇ। ਆਹ ਧਾਲੀਵਾਲ ਸਾਹਿਬ ਤਾਂ ਗਲਤੀਆਂ ਨੂੰ ਹੀ ਮਹਾਨ ਦੱਸ ਰਹੇ ਨੇ। ਆਪਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੀ ਕਹਿ ਦੇਣਾ ਵੀ ਕੁਲਦੀਪ ਸਿੰਘ ਧਾਲੀਵਾਲ ਕੋਲ ਕੋਈ ਹੋਰ ਮਹਿਕਮਾ ਹੈ ਨਹੀਂ, ਕਿਉਂ ਨਾ ਨਵਾਂ ਮਹਿਕਮਾ ਬਣਾ ਕੇ ਉਹਨਾਂ ਨੂੰ ਕਾਮੇਡੀ ਮੰਤਰੀ ਬਣਾ ਦਈਏ। ਪਰ ਕਿਤੇ ਭਗਵੰਤ ਮਾਨ ਹੀ ਗੁੱਸਾ ਨਾ ਕਰ ਜਾਣ। ਭਗਵੰਤ ਮਾਨ ਨੂੰ ਲੱਗਣਾ ਵੀ ਉਹਨਾਂ ਦੇ ਹੁੰਦੇ ਹੋਏ ਕਾਮੇਡੀ ਮਹਿਕਮਾ ਕਿਸੇ ਹੋਰ ਕੋਲ ਕਿਵੇਂ ਜਾ ਸਕਦਾ ਹੈ। ਅਤੇ ਤੁਸੀਂ ਇਹ ਵੀ ਕਹਿਣਾ ਕਿ ਸੁਖਬੀਰ ਬਾਦਲ ਕੋਲ ਕਿਹੜੀ ਗੱਦੀ ਹੈ ਜਿਹੜੀ ਕੁਲਦੀਪ ਸਿੰਘ ਧਾਲੀਵਾਲ ਖੋਹ ਸਕਦੇ ਨੇ। ਅਕਾਲੀਆਂ ਨੂੰ ਤਾਂ ਸੱਤਾ ਵਿੱਚੋਂ ਬਾਹਰ ਹੋਇਆਂ ਨੂੰ ਵੀ ਕਈ ਸਾਲ ਹੋ ਗਏ ਨੇ। ਇੱਥੇ ਹੀ ਤੁਸੀਂ ਗਲਤ ਹੋ। ਜਦੋਂ ਦੇ ਸੁਖਬੀਰ ਬਾਦਲ ਸਿਆਸਤ ਵਿੱਚ ਆਏ ਨੇ, ਕਾਮੇਡੀ ਕਿੰਗ ਦੀ ਗੱਦੀ ਉਹਨਾਂ ਆਉਣ ਸਾਰ ਹੀ ਮੱਲ ਲਈ ਸੀ। ਸਿਆਸੀ ਕਾਮੇਡੀ ਦੀ ਜੇ ਗੱਲ ਹੁਣ ਸ਼ੁਰੂ ਹੀ ਕੀਤੀ ਹੈ ਤਾਂ ਪਤਾ ਤੁਸੀਂ ਪਹਿਲਾ ਸਵਾਲ ਕੀ ਦਾਗਣਾ। ਤੁਸੀਂ ਕਹਿਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਆਪ ਕਮੇਡੀਅਨ ਨੇ। ਜਨਾਬ ਰੁਕੋ ਜ਼ਰਾ, ਭਗਵੰਤ ਮਾਨ ਤਾਂ ਹੈ ਹੀ ਕਮੇਡੀਅਨ। ਉਹਨਾਂ ਤਾਂ ਕੈਰੀਅਰ ਦੀ ਸ਼ੁਰੂਆਤ ਬਤੌਰ ਕਮੇਡੀਅਨ ਹੀ ਕੀਤੀ ਸੀ। ਸਿਆਸਤਦਾਨ ਤਾਂ ਉਹ ਐਕਸੀਡੈਂਟਲ ਨੇ। ਅਸੀਂ ਤਾਂ ਗੱਲ ਸਿਆਸਤ ਵਿੱਚ ਆਏ ਉਹਨਾਂ ਸਿਆਸਤਦਾਨਾਂ ਦੀ ਕਰਨੀ ਹੈ ਜੋ ਕਰਦੇ ਤਾਂ ਸਿਆਸਤ ਨੇ ਪਰ ਕਾਮੇਡੀ ਹੋ ਜਾਂਦੀ ਹੈ। ਹੁਣ ਤੁਸੀਂ ਆਪੇ ਦੱਸੋ, ਪਿਤਾ ਨੂੰ ਪਿਤਾ ਸਮਾਨ ਕਹਿ ਦੇਣਾ ਘੱਟ ਕਾਮੇਡੀ ਹੈ? ਉਹ ਤਾਂ ਬਾਪੂ ਬਾਦਲ ਹੀ ਸਿਆਣਾ ਸੀ ਜੋ ਗੁੱਸਾ ਨਾ ਕਰਦੇ ਹੋਏ ਖੁਦ ਹੀ ਕਹਿ ਦਿੰਦੇ ਨੇ ਕਿ ਕਾਕਾ ਪਿਤਾ ਸਮਾਨ ਨਹੀਂ ਹੁੰਦਾ, ਮੈਂ ਪਿਤਾ ਹੀ ਹਾਂ। ਇਹ ਇੱਕ ਕਾਮੇਡੀ ਸੀਨ ਥੋੜਾ। YouTube ਉੱਤੇ ਭਰ ਲਓ ਸੁਖਬੀਰ ਬਾਦਲ ਦੀ ਕਾਮੇਡੀ video ਬਾਰੇ, ਆਪੇ ਪਤਾ ਲੱਗ ਜੂ ਕੀ ਕੀ ਚੰਨ ਚਾੜ੍ਹੇ ਨੇ। ਹੁਣ ਆ ਗਏ ਅਮਰੀਕਾ ਰਿਟਰਨ ਕੁਲਦੀਪ ਸਿੰਘ ਧਾਲੀਵਾਲ। ਹਲੇ ਕੱਲ ਪਰਸੋਂ ਹੀ video ਵਿੱਚ ਆਪਣੀ ਹੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਚੁੱਕੀ ਫਿਰਦੇ ਸਨ। ਦੋ ਦਿਨ ਲੱਗੇ ਰਹੇ ਸਫਾਈ ਕਰਨ, ਗਲੀਆਂ ਨੂੰ ਸਾਫ਼ ਕਰਨ। ਮਜ਼ਾਲ ਹੈ ਕਿਤੇ ਪੱਤਾ, ਕਾਗਜ਼, ਲਿਫਾਫਾ, ਮਿੱਟੀ ਪਈ ਹੋਵੇ, ਪਤਾ ਨਹੀਂ ਝਾੜੂ ਕਾਹਦੇ ਉੱਤੇ ਲਾਈ ਗਏ। ਐਮਐਲਏ ਧਾਲੀਵਾਲ ਕਦੇ ਸਕੂਲ ਵਿੱਚ ਸਬਜ਼ੀ ਚੈੱਕ ਕਰਦੇ viral ਹੋ ਜਾਂਦੇ ਨੇ ਅਤੇ ਕਦੇ ਥਾਣੇ ਵਿੱਚ ਨਸ਼ਾ ਤਸਕਰ ਨੂੰ ਛਡਾਉਣ ਕਰਕੇ। ਸਲਾਮ ਹੈ ਉਹਨਾਂ ਦੇ ਜਜ਼ਬੇ ਨੂੰ, ਤਾਈਓ ਤਾਂ ਉਹਨਾਂ ਦਾ ਮੁਕਾਬਲਾ ਚੱਲ ਰਿਹਾ ਸੁਖਬੀਰ ਬਾਦਲ ਸਣੇ ਉਹਨਾਂ ਬਾਕੀ ਸਿਆਸਤਦਾਨਾਂ ਨਾਲ ਜਿਹੜੇ comedy ਵਿੱਚ ਨੰਬਰ ਇੱਕ ਬਣਨ ਨੂੰ ਫਿਰਦੇ ਨੇ। ਤੁਹਾਡਾ ਪਤਾ ਨਹੀਂ, ਪਰ ਮੈਂ ਤਾਂ ਕਈ ਵਾਰ ਜਦੋਂ ਇਹਨਾਂ ਨੂੰ ਦੇਖਦਾ ਤਾਂ ਉਦਾਸ ਹੋਣ ਦੇ ਬਾਵਜੂਦ ਚਿਹਰੇ ਉੱਤੇ ਮੁਸਕਰਾਹਟ ਆ ਜਾਂਦੀ ਹੈ ਅਤੇ ਆਪੇ ਹਾਸਾ ਨਿਕਲ ਜਾਂਦਾ ਹੈ। ਇਹ ਅਜਮਾਇਆ ਹੋਇਆ ਨੁਸਖਾ ਹੈ। ਜੇ ਕਿਤੇ ਉਦਾਸ ਹੋਵੋ ਤਾਂ comedy ਸੀਨ ਅਤੇ comedy ਰੀਲਾਂ video ਦੇਖਣ ਉੱਤੇ ਤਾਂ ਮਾੜੀ ਐਕਟਿੰਗ ਦੇਖ ਕੇ ਉਲਟਾ ਗੁੱਸਾ ਆਊ ਅਤੇ ਖੂਨ ਸੜੂ। ਸੌਖਾ ਤਰੀਕਾ ਇਹੋ ਹੈ ਕਿ ਸੁਖਬੀਰ ਬਾਦਲ, ਕੁਲਦੀਪ ਸਿੰਘ ਧਾਲੀਵਾਲ ਵਰਗੇ ਸਿਆਸਤਦਾਨਾਂ ਦੀਆਂ video ਕਲਿੱਪਾਂ ਦੇਖ ਲਓ। ਜੇ ਆਪ ਮੁਹਾਰੇ ਹਾਸਾ ਨਾ ਆਵੇ ਤਾਂ ਸਾਡੇ ਚੈਨਲ ਦੀ ਮੁੜ ਕੋਈ video ਨਾ ਦੇਖਿਓ। ਹੁਣ ਅੱਜ ਵਾਲੀ ਇਹਨਾਂ ਦੋਹਾਂ ਦੀ video ਦੀ ਹੀ ਜੇਕਰ ਗੱਲ ਕਰੀਏ ਤਾਂ ਦੇਖੋ ਕਿੰਨੇ ਸੀਰੀਅਸ ਇਸ਼ੂ ਉੱਤੇ ਕਿੰਨੀ ਗੰਭੀਰਤਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਮੇਰੇ ਵਰਗਿਆਂ ਦਾ ਹਾਸਾ ਨਹੀਂ ਰੁਕਦਾ। ਨਹੀਂ ਯਕੀਨ ਤਾਂ ਤੁਸੀਂ ਆਪੇ ਚੈੱਕ ਕਰ ਲਓ। ਪਹਿਲਾਂ ਦੇਖੋ ਕੁਲਦੀਪ ਸਿੰਘ ਧਾਲੀਵਾਲ ਨੂੰ, ਜਿਹੜੇ ਆਪਣੇ ਕੰਪੀਟੀਟਰ ਸੁਖਬੀਰ ਬਾਦਲ ਨੂੰ ਸੁੱਟਣ ਨੂੰ ਫਿਰਦੇ ਨੇ।
ਤੁਸੀਂ ਐਵੇਂ ਆ ਜਿਹੜੀ ਡਾਇਰੀ ਲਈ ਫਿਰਦੇ, ਪਤਾ ਨੀ ਕਿਹੜੀ ਡਾਇਰੀ ਆ ਉਹ, ਐਵੇਂ ਕਹਿੰਦੇ ਲਾਲ ਡਾਇਰੀ ਤੇ ਲਿਖਤਾ ਜੀ। ਉਹ ਸਭ ਤੁਹਾਡੇ ਕੋਲ ਨਾ ਕੋਈ ਲਾਲ ਆ, ਨਾ ਕੋਈ ਹਰੀ ਆ, ਨਾ ਕੋਈ ਚਿੱਟੀ ਆ, ਨਾ ਕੋਈ ਪੀਲੀ ਆ, ਨਾ ਕੋਈ ਫਿੱਕੀ ਆ। ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ, ਨਾ ਕਦੀ ਸਰਕਾਰ ਬਣਨੀ ਆ। akali dal ਤੁਸੀਂ ਆਪਣੇ ਹੱਥੀਂ ਖਤਮ ਕਰਤਾ। ਸੁਖਬੀਰ ਬਾਦਲ ਜੀ ਜਿਹੜੇ ਥੋੜੇ ਜਿਹੇ akali dal ਦੇ ਪ੍ਰਧਾਨ ਨੇ, ਕੱਲ ਉਹਨਾਂ ਨੇ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੂੰ ਬੜੀਆਂ ਧਮਕੀਆਂ ਲਾਈਆਂ। ਉਹਨਾਂ ਨੇ ਕਿਹਾ ਮੈਂ ਡਾਇਰੀ ਦੇ ਵਿੱਚ ਨਾਂ ਲਿਖ ਲਿਆ ਤੇ ਨਾਲ ਉਹਨੂੰ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਲੈ, ਜਦੋਂ ਸਾਡੀ ਸਰਕਾਰ ਆਈ ਫਿਰ ਤੇਰੇ ਨਾਲ ਨਜਿੱਠਾਂਗੇ। ਸੋਚ ਰਿਹਾ ਸੀਗਾ, ਮੈਨੂੰ ਹਾਸਾ ਵੀ ਆਇਆ। ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਿਆ ਫਿਰਦਾ, ਅਜੇ ਵੀ ਉਹ ਸੱਤਾ ਦੇ ਸੁਪਨੇ ਲੈਂਦਾ, ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ। ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੀ ਗਈ ਜਿਹੜੀ ਹੁਣ ਕਦੀ ਨਹੀਂ ਆਉਣੀ। ਤੁਹਾਡਾ ਕੰਮ ਨਿਬੜ ਗਿਆ। ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਨਿਬੇੜਤਾ। ਤੁਸੀਂ ਆਪਣੇ ਪਿਛਲੇ ਦਸ ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ, ਜਿੰਨੇ ਬੱਜਰ ਗੁਨਾਹ ਕੀਤੇ, ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸੱਤਾ ਤੋਂ ਬਾਹਰ ਕੀਤਾ। ਸਰ, ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚਲਿਆ ਗਿਆ।
ਉਸ ਸਮੇਂ ਅਧਿਕਾਰੀ ਬਹੁਤ ਚੰਗੇ, ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾੜੇ ਹੋ ਜਾਂਦੇ ਆ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ, ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ। ਜਦੋਂ ਤੁਹਾਡੇ ਕੋਲ ਅਫਸਰ ਸੀਗੇ, ਇਹ ਕੋਈ ਪੁਲਿਸ ਬਦਲ ਥੋੜੀ ਜਾਂਦੀ ਹੈ। ਐਹੀ ਪੁਲਿਸ ਵਾਲੇ congress ਦੇ ਰਾਜ ਚ ਹੁੰਦੇ ਆ, ਐਸੀ ਪੁਲਿਸ ਵਾਲੇ ਤੁਹਾਡੇ ਰਾਜ ਸੀਗੇ, ਇਹੀ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨੇ। ਕਈਆਂ ਨੇ ਸਲਾਹ ਦਿੱਤੀ ਵੱਡੇ badal ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ badal ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ। ਉਹ ਨਹੀਂ ਮੰਨੇ, ਉਹ ਕਹਿੰਦੇ ਨਾ ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, punjab ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ, punjab ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ? ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ? ਤੁਹਾਡਾ ਪਿਤਾ ਜਾਣਦਾ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ। ਇਸੇ ਕਰਕੇ ਸਾਰਾ akali dal ਵਿਖੜ ਗਿਆ, ਇਸੇ ਕਰਕੇ akali dal ਦੇ ਦੋ ਤਿੰਨ ਧੜੇ ਹੋ ਗਏ। ਤੁਸੀਂ ਤਾਂ ਸਰ ਆਪਣੀ ਪਾਰਟੀ ਸਾਂਭ ਸਕੀ ਸਰਕਾਰ ਬਣਾਉਣ ਦੇ ਸੁਪਨੇ ਲਈ ਜਾਂਦੇ ਹੋ।
ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਗੱਲ ਸਿਵਲ ਅਤੇ ਪੁਲਿਸ ਅਧਿਕਾਰੀਆਂ ਦੇ ਹੱਕ ਦੀ ਕੀਤੀ ਹੈ। ਸੁਖਬੀਰ badal ਵੱਲੋਂ ਇੱਕ ਐਸਐਸਪੀ ਦਾ ਨਾਂ ਲੈ ਕੇ ਦਿੱਤੀਆਂ ਧਮਕੀਆਂ ਦਾ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਨੇ ਇੱਕ ਤਰ੍ਹਾਂ ਨਾਲ ਜਵਾਬ ਦਿੱਤਾ ਹੈ। ਸੁਖਬੀਰ badal ਦੀ ਅੱਜ ਵਾਲੀ video ਦੇਖਣ ਤੋਂ ਪਹਿਲਾਂ ਇੱਕ ਝਲਕ ਉਸ video ਦੀ ਦੇਖ ਲਓ, ਜਿਸ ਵਿੱਚ ਕੱਲ ਉਹ ਆਪਣੇ ਸਾਲੇ ਸਾਬਕਾ ਮੰਤਰੀ bikram ਸਿੰਘ majithia ਨੂੰ ਜੇਲ੍ਹ ਵਿੱਚ ਮਿਲਣ ਮਗਰੋਂ ਅਜਿਹੀਆਂ ਧਮਕੀਆਂ shiromani akali dal ਦੇ ਪ੍ਰਧਾਨ ਨੇ ਦਿੱਤੀਆਂ ਸਨ।
ਸਮਾਂ ਹੁਣ ਡੇਢ ਸਾਲ ਦਾ ਰਹਿ ਗਿਆ। ਮੈਂ ਇੱਕ ਤੁਹਾਡੇ ਰਾਹੀਂ ਮੈਂ ਦੱਸਣਾ ਚਾਹਣਾ ਵਰੁਣ ਸ਼ਰਮੇ ਨੂੰ, ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐਸਐਸਪੀ ਪਟਿਆਲਾ, ਜਿੰਨੇ ਝੂਠੇ ਕੇਸ punjab ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਐ, ਵਰੁਣ ਸ਼ਰਮੇ ਦੀ ਡਿਊਟੀ ਲੱਗਦੀ ਹੈ। ਤੇ ਵਰੁਣ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲਾ। ਵਰੁਣ ਸ਼ਰਮੇ ਨੂੰ ਦੱਸਣਾ ਚਾਹਣਾ, ਜਿਹੜੇ ਜਿਹੜੇ ਚੀਜ਼ਾਂ ਤੂੰ ਪੈਸਾ ਲਿੱਤਾ, ਇੱਕ ਇੱਕ ਕੇਸ ਮੇਰੇ ਕੋਲੇ ਆ, ਸਾਰੇ ਕਾਗਜ਼ ਮੇਰੇ ਕੋਲੇ ਆ। ਜਿਹੜੀ ਤੂੰ ਪੋਸਟ ਤੇ ਬੈਠਾ, ਜਿੰਨੇ ਤੂੰ ਉਹਨੇ ਪਾਪ ਕੀਤੇ ਆ, ਜਿੰਨੇ ਉਹਨੇ ਕਰਪਸ਼ਨ ਕੀਤੀ ਆ, ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ। ਮੈਨੂੰ ਲੱਗਦਾ ਤਿੰਨ ਸੌ ਦਿਨ, ਸਾਢੇ ਤਿੰਨ ਸੌ ਦਿਨ, ਛੇ ਚਾਰ ਸੌ ਦਿਨ ਹੀ ਰਹਿ ਗਏ ਆ। ਵਰੁਣ ਸ਼ਰਮਾ ਜੀ, ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ punjab 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ punjab ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ, ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ।
ਅਗਲੇ ਸਾਲ ਦੋ ਹਜ਼ਾਰ ਸਤਾਈ ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ।
ਹੁਣ ਸੁਖਬੀਰ ਬਾਦਲ ਦੀ ਅੱਜ ਵਾਲੀ ਸਰਗਰਮੀ ਵੱਲ ਆਉਂਦੇ ਆ। ਕੁਲਦੀਪ ਸਿੰਘ ਧਾਲੀਵਾਲ ਨੂੰ ਜ਼ਿਆਦਾ ਤਕਲੀਫ ਲੱਗਦਾ ਹੈ ਇਸ ਗੱਲ ਦੀ ਹੋਈ ਹੈ ਕਿ ਸੁਖਬੀਰ ਬਾਦਲ ਅੱਜ ਉਹਨਾਂ ਦੇ ajnala ਹਲਕੇ ਵਿੱਚ ਗੱਜੇ। ਸੁਖਬੀਰ ਬਾਦਲ ਨੇ ਅੱਜ ਆਮ ਆਦਮੀ ਪਾਰਟੀ ਨੂੰ ਵੀ ਰਗੜੇ ਲਾਏ ਅਤੇ ਮੁੱਖ ਮੰਤਰੀ ਵੱਲੋਂ ਰੁਪਏ ਇਕੱਠੇ ਕਰਨ ਲਈ ਮਿਸ਼ਨ ਚੜ੍ਹਦੀ ਕਲਾ ਤਹਿਤ ਬਣਾਏ ਰੰਗਲਾ ਪੰਜਾਬ ਫੰਡ ਉੱਤੇ ਵੀ ਸਵਾਲ ਚੁੱਕੇ। ਉਹਨਾਂ ਮੁੱਖ ਮੰਤਰੀ ਨੂੰ ਪੇਟੀ ਦੇ ਕੇ ਘਰ ਬਿਠਾਉਣ ਦੀ ਗੱਲ ਆਖੀ। ਹੁਣ ਪੇਟੀ ਕੋਈ ਵਿਆਹ ਉੱਤੇ ਦੇਣ ਵਾਲੀ ਤਾਂ ਗੱਲ ਨਹੀਂ ਹੋ ਰਹੀ, ਤੁਸੀਂ ਸਮਝ ਹੀ ਗਏ ਹੋ ਕਿ ਸੁਖਬੀਰ ਬਾਦਲ ਕਿਹੜੀ ਪੇਟੀ ਦੀ ਗੱਲ ਕਰਦੇ ਨੇ। ਪਰ ਪਤਾ ਨਹੀਂ ਕਿਉਂ ਇਹ ਗੰਭੀਰ ਗੱਲਾਂ ਕਰਦੇ ਨੇ ਤਾਂ ਮੇਰੇ ਵਰਗਿਆਂ ਦਾ ਹਾਸਾ ਨਹੀਂ ਰੁਕਦਾ। ਇਹਨਾਂ ਦੀਆਂ ਗੱਲਾਂ ਵਿੱਚੋਂ comedy ਹੀ ਝਲਕਣ ਲੱਗਦੀ ਹੈ।
ਅੱਜ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸ਼ਾਮ ਨੂੰ ਪੇਟੀ ਭੇਜ ਦਿੰਦੇ ਆ। ਸਰਕਾਰ ਚਲਾ ਰਿਹਾ ਕੇਜਰੀਵਾਲ, ਆਪ ਮੁਹਾਲੀ ਰਹਿੰਦਾ ਕੇਜਰੀਵਾਲ, ਸਸੋਡੀਆ ਤੇ ਜੈਨ ਇਹਦੇ ਮੰਤਰੀ, ਛੇ ਛੇ ਮਹਿਕਮੇ ਦੇ ਤੇ। ਹੁਣ ਉਹਨਾਂ ਦਾ ਕੰਮ ਇੱਕੋ ਹੀ ਕਿ ਪੈਸਾ ਇਕੱਠਾ ਕਰਨਾ, ਲੈਂਡ ਪੂਲਿੰਗ ਰਾਹੀਂ, ਟੈਂਡਰਾਂ ਰਾਹੀਂ, ਹਰ ਚੀਜ਼ 'ਚ ਪੈਸਾ ਇਕੱਠਾ ਕਰਨ ਲੱਗੇ ਐ। ਇਹਨਾਂ ਦੇ ਇੱਕੋ ਇੱਕ ਕੰਮ ਹੈ, ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਚਲੋ ਹੜ੍ਹ ਆ ਗਏ, ਉਹਦੇ ਬਾਅਦ ਵੀ ਨਹੀਂ ਆਏ ਮਦਦ ਕਰਨ। ਜਿੰਨੇ ਬੰਦ ਬੰਨੇ ਐ, ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਐ, ਹਜ਼ਾਰ ਹਜ਼ਾਰ ਰੁਪਇਆ ਕਿੱਲਾ ਪੈਸਾ ਇਕੱਠਾ ਕਰਕੇ ਬੰਨੇ ਐ। ਜੇ ਸ਼ਰਮ ਹੁੰਦੀ ਤਾਂ ਹੜ੍ਹ ਆ ਗਏ, ਚਲੋ ਹੋ ਗਿਆ ਨੁਕਸਾਨ, ਉਦੋਂ ਤਾਂ ਭੇਜ ਦਿੰਦੇ ਜੇਸੀਬੀਆਂ, ਉਦੋਂ ਤਾਂ ਡੀਜ਼ਲ ਦੇ ਦਿੰਦੇ, ਉਦੋਂ ਤਾਂ ਇੰਜੀਨੀਅਰ ਭੇਜਦੇ। ਸਰਕਾਰ ਕੋਲੇ ਕਿੰਨੀ ਤਾਕਤ ਹੈ? ਅੱਜ ਤੱਕ ਨਹੀਂ ਕੀਤਾ। ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ, ਆਪਣਾ ਬਚਾਅ ਆਪ ਕੀਤਾ, ਸਰਕਾਰ ਦਾ ਕੋਈ ਨਾਂ ਨਹੀਂ। ਆਪਣੇ ਆਪਣੇ ਹੁੰਦੇ ਆ। akali dal ਤੁਹਾਡੀ ਆਪਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਪਾਰਟੀ ਹੈ। ਦੇਖੋ ਤੁਹਾਡੇ ਬਜ਼ੁਰਗ ਕਿੰਨੇ ਅਸੂਲੀ ਸੀ, ਪੰਥ ਤੋਂ ਬਗੈਰ ਸੋਚਦੇ ਵੀ ਨਹੀਂ ਸੀ, akali dal ਦੇ ਬਗੈਰ ਸੋਚਦੇ ਹੀ ਨਹੀਂ ਸੀ। ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਬਗੈਰ ਜਾਂਦਾ ਹੀ ਨਹੀਂ ਸੀ। ਆਪਾਂ ਜਿਹੜੇ ਨਵੇਂ ਆਏ ਆ, ਤਜਰਬੇ, ਆਹ ਵੀ ਦੇਖ ਲਓ, ਆਹ ਵੀ ਦੇਖ ਲਓ, ਉਹ ਵੀ ਦੇਖ ਲਓ, ਤੇ ਨੁਕਸਾਨ ਆਪਣਾ ਹੋਇਆ।